ਵਿਸ਼ੇ ਤੇ ਗੱਲਬਾਤ ਕਰਨ ਲਈ ਸਾਨੂੰ ਅਪਡੇਟ ਲਈ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ ਜੁੜੇ ਸਾਨੂੰ ਮਾਨਸਾ ਤੋਂ, ਉਹਨਾਂ ਨੂੰ ਲੈਂਦੇ ਆ ਵੀ ਆਖਰ ਇਹ ਸਾਰੇ ਅਪਡੇਟ ਕੀ ਹੈ। ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਸਵੇਰ ਦੇ ਲਾਈਵ ਪ੍ਰੋਗਰਾਮ ਜੀ।
ਧੰਨਵਾਦ ਜੀ, ਸ਼ੁਕਰੀਆ ਸ਼ੁਕਰੀਆ।
ਰਜਿੰਦਰ ਸਿੰਘ ਜੀ, ਆਖਰ ਇਹ ਸਾਰਾ ਹੈ ਕੀ ਹੈ ਮੁੱਦਾ?
ਇਹ ਜੀ ਸਿੱਖ ਸਿਆਸਤ ਦੇ ਵਿੱਚ ਨਾ ਇੱਕ ਮਤਲਬ ਬਹੁਤ ਹੀ ਵੱਡਾ ਆਪਾਂ ਐ ਕਹਦੀਏ ਵੀ ਭੁਚਾਲ ਆਇਆ ਹੋਇਆ।
ਜੀ।
ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੋਊਗੀ, ਕਿਉਂਕਿ ਮਤਲਬ ਜਿਹੜੇ ਹੁਕਮਨਾਮੇ ਆਏ ਨੇ ਹੁਣ ਆਏ ਨੇ ਨਵੇਂ ਤੇ ਪਿੱਛੇ ਦੋ ਦਸੰਬਰ ਚੌਵੀ ਚ ਜਿਹੜੇ ਆਏ ਸੀ ਅਕਾਲ ਤਖਤ ਸਾਹਿਬ ਤੋਂ, ਉਦੋਂ ਗਿਆਨੀ ਰਘਵੀਰ ਸਿੰਘ ਜੀ ਸੀਗੇ ਅਕਾਲ ਤਖਤ ਦੇ ਜਥੇਦਾਰ ਸਾਹਿਬ, ਤੇ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਨੇ ਅਕਾਲ ਤਖਤ ਦੇ।
ਜੀ, ਹਾਂਜੀ ਹਾਂਜੀ ਜੀ
ਉਹਨਾਂ ਦੇ ਵਿੱਚ ਕਾਫੀ ਮਤਲਬ ਸਮਾਨਤਾ ਵੀ ਹੈਗੀ ਹੈ ਤੇ ਵਿਭਿੰਨਤਾ ਵੀ ਹੈਗੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਿੱਖਾਂ ਦੀ ਇੱਕ ਨੁਮਾਇੰਦਾ ਜਮਾਤ ਸੀ, ਮਤਲਬ ਉਹਦੇ ਵਿੱਚ ਆਪਸ ਦੇ ਵਿੱਚ ਪਾਟੋ ਧਾਟ ਹੋ ਰਹੀ ਹੈ, ਜਿਸ ਕਰਕੇ ਮਤਲਬ ਜਿਹੜੇ ਇਹ ਆਦੇਸ਼ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ, ਇਹ ਹੋਰ ਮਾਇਨੇ ਰੱਖਦੇ ਨੇ, ਕਿਉਂਕਿ ਦੋਨੇ ਹੀ ਧਿਰਾਂ ਮਤਲਬ ਅਕਾਲ ਤਖਤ ਤੋਂ ਅਗਵਾਈ ਲੈਣ ਦੀ ਗੱਲ ਕਰਦੀਆਂ ਨੇ, ਇੱਕ ਦੂਜੇ ਨੂੰ ਮਤਲਬ ਨੀਚਾ ਦਿਖਾਉਣ ਦੀ ਕੋਸ਼ਿਸ਼ ਵੀ ਕਰ ਰਹੀਆਂ ਨੇ, ਜਦੋਂ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਨੇ ਉਹ ਸਰਵਉੱਚ ਨੇ, ਹੋਣੇ ਵੀ ਚਾਹੀਦੇ ਨੇ, ਕਿਉਂਕਿ ਅਕਾਲ ਤਖਤ ਸਾਹਿਬ ਦਾ ਇਤਿਹਾਸ ਹੈ ਜਿਹੜਾ ਇੱਕ ਗੁਰੂਆਂ ਤੋਂ ਸ਼ੁਰੂ ਹੋਇਆ ਹੋਇਆ ਹੈ।
ਜੀ ਜੀ ਜੀ।
ਇਸ ਕਰਕੇ ਮਤਲਬ ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੋਣੀ ਚਾਹੀਦੀ। ਨਿੱਜਤਾ ਨੂੰ ਪਾਸੇ ਰੱਖ ਕੇ ਸਿੱਖ ਜਗਤ ਨੂੰ ਸਾਰਾ ਮਤਲਬ ਇਹਦੇ ਵਿੱਚ ਵਧੀਆ ਰੋਲ ਹੈ, ਜਿਹੜਾ ਪੋਜ਼ਿਟਿਵ ਰੋਲ ਹੈ, ਉਹ ਨਿਭਾਉਣਾ ਚਾਹੀਦਾ।
ਕਿਉਂਕਿ ਡਾਕਟਰ ਸਾਹਿਬ, ਜਿਵੇਂ ਤੁਸੀਂ ਸਹੀ ਕਿਹਾ ਵੀ ਸਾਡੀ ਜਿਹੜੀ ਐਸਜੀਪੀਸੀ ਹੈ ਇੱਕ ਬਹੁਤ ਹੀ ਸਿਰਮੋਈ ਧਾਰਮਿਕ ਸੰਸਥਾ ਹੈ, ਪੂਰੇ ਯਾਨੀ ਕਿ ਸੰਸਾਰ ਵਿੱਚ ਉਹਦਾ ਮਾਣ ਸਤਿਕਾਰ ਇੱਜ਼ਤ ਹੁੰਦੀ ਹੈ। ਦਰਬਾਰ ਸਾਹਿਬ ਪੂਰੇ ਸੰਸਾਰ ਤੋਂ ਲੋਕ ਮੱਥਾ ਟੇਕਣ ਆਉਂਦੇ ਆ, ਹਰ ਰੋਜ਼ ਉੱਥੇ ਭਾਰੀ ਗਿਣਤੀ ਮੱਥਾ ਟੇਕਿਆ ਜਾਂਦਾ। ਪਰ ਗੱਲ ਇਹ ਹੈ ਕਿ ਜਿਵੇਂ ਤੁਸੀਂ ਕਿਹਾ ਹੁਕਮਨਾਮਾ ਲੈ ਕੇ ਹੈ ਨਾ, ਦੋਨਾਂ ਧਿਰਾਂ ਯਾਨੀ ਕਿ ਮਤਭੇਦ ਵੀ ਨੇ ਤੇ ਖਿਆਲ ਮਿਲ ਵੀ ਰਹੇ ਨੇ। ਇਸ ਨੂੰ ਲੈ ਕੇ ਬੜਾ ਵੱਡਾ ਸਵਾਲ ਹੋ ਰਿਹਾ ਹੈ ਕਿ ਸਾਡੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਕਿਤੇ ਨਾ ਕਿਤੇ ਜੇਕਰ ਗੱਲ ਕੀਤੀ ਹੈ ਸਾਫ਼ ਤੌਰ ਤੇ ਤਾਂ ਥੋੜਾ ਨਾਮ ਵੀ ਖਰਾਬ ਹੋ ਰਿਹਾ ਹੈ।
ਹਾਂਜੀ, ਦੇਖੋ ਫਿਰ ਗੱਲ ਤਾਂ ਇਹੀ ਹੈ ਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵੱਖਰਾ ਇਸ਼ੂ ਹੈ, ਮਤਲਬ ਇਹਦੀਆਂ ਵੋਟਾਂ ਪਈਆਂ ਨੂੰ ਚੌਦਾਂ ਪੰਦਰਾਂ ਸਾਲ ਹੋ ਗਏ, ਇਹਦੀਆਂ ਵੋਟਾਂ ਪੈਣੀਆਂ ਚਾਹੀਦੀਆਂ ਤਾਂ ਕਿ ਜਿਹੜਾ ਸਿੱਖ ਜਗਤ ਦੇ ਵਿੱਚ ਇਹ ਭੰਬਲ ਭੂਸਾ ਪਿਆ ਹੋਇਆ ਇਹ ਖਤਮ ਹੋਵੇ।
ਜੀ ਜੀ
ਜਿੰਨਾ ਜਲਦੀ ਇਲੈਕਸ਼ਨਾਂ ਹੋ ਕੇ ਇਹ ਭੰਬਲ ਭੂਸਾ ਖਤਮ ਹੋਵੇ, ਉਨੀ ਹੀ ਮਤਲਬ ਪੰਜਾਬ, ਪੰਜਾਬੀਅਤ ਤੇ ਸਿੱਖੀ ਚੜ੍ਹਦੀ ਕਲਾ ਦੇ ਵਿੱਚ ਹੋਊਗੀ। ਗੱਲ ਇਹ ਹੈ ਜੀ ਵੀ ਜਿਹੜੇ ਹੁਣ ਬਾਗੀ ਧੜਾ, ਇਹਨਾਂ ਨੇ ਮਤਲਬ ਮੀਟਿੰਗ ਵਾਸਤੇ ਇੱਕ ਸਮਾਂ ਰੱਖਿਆ ਹੋਇਆ ਹੈ ਗਿਆਰਾਂ ਅਗਸਤ, ਗਿਆਰਾਂ ਅਗਸਤ ਨੂੰ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਲਓ, ਤਖਤਾਂ ਤੋਂ ਕਹਿ ਲਓ, ਉਹ ਹੁਕਮ ਲੈਣੇ ਨੇ ਵੀ ਸਾਨੂੰ ਗਿਆਰਾਂ ਤਰੀਕ ਨੂੰ ਮੀਟਿੰਗ ਕਰਨ ਦਾ ਸਮਾਂ ਦਿੱਤਾ ਜਾਵੇ।
ਜੀ ਜੀ
ਕਣਸੋਆਂ ਸੁਣਨ ਦੇ ਵਿੱਚ ਇਹ ਆ ਰਹੀਆਂ ਨੇ ਵੀ ਇਹਨਾਂ ਨੂੰ ਸ਼ਾਇਦ ਸਮਾਂ ਨਾ ਦਿੱਤਾ ਜਾਵੇ। ਉਹਨਾਂ ਨੇ ਕੋਈ ਬਦਲਵਾਂ ਪ੍ਰਬੰਧ ਵੀ ਕਰ ਰੱਖਿਆ ਜਿਹੜਾ ਉਹ ਹਲੇ ਤੱਕ ਜਨਤਕ ਨਹੀਂ ਕਰ ਰਹੇ। ਇਹ ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਆਪ ਹੁਦਰੀਆਂ ਕਾਰਵਾਈਆਂ ਹੋ ਰਹੀਆਂ ਨੇ ਨਾ, ਤਾਂ ਇਹਦੇ ਨਾਲ ਮਤਲਬ ਸਿੱਖ ਜਮਾਤ ਹੈ ਜਿਹੜੀ ਉਹ ਕਾਫੀ ਪਾਟੋ ਝੀਟ ਨਜ਼ਰ ਆਉਂਦੀ ਹੈ, ਕਿਉਂਕਿ ਉਹਨਾਂ ਨੇ ਭਰਤੀ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਪੰਦਰਾਂ ਲੱਖ ਬੰਦੇ ਦੀ ਕਰ ਰੱਖੀ ਹੈ ਤੇ ਉਧਰੋਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਵੱਖਰਾ ਗੁੱਟ ਹੈ ਉਹਨਾਂ ਨੇ ਵੀ ਆਪਦੀ ਭਰਤੀ ਕਰ ਰੱਖੀ ਹੈ, ਉਹਨਾਂ ਨੇ ਆਪਦਾ ਪ੍ਰਧਾਨ ਚੁਣ ਰੱਖਿਆ ਤੇ ਇਧਰੋਂ ਪ੍ਰਧਾਨ ਦੀ ਚੋਣ ਹੈ ਜਿਹੜੀ ਉਹ ਗਿਆਰਾਂ ਤਰੀਕ ਨੂੰ ਹੋ ਜਾਣੀ ਹੈ, ਜਿਹਦੇ ਵਿੱਚ ਮੁੱਖ ਜਿਹੜੇ ਦਾਅਵੇਦਾਰ ਨੇ ਮਤਲਬ ਬੀਬਾ ਸਤਵੰਤ ਕੌਰ, ਗਿਆਨੀ ਜੀ ਹਰਪ੍ਰੀਤ ਸਿੰਘ ਚੰਦ, ਇਹ ਵੱਡੇ ਮਤਲਬ ਜਿਨ੍ਹਾਂ ਦੇ ਉੱਤੇ ਸਰਬਸੰਮਤੀ ਹੋਣ ਦੀ ਸੰਭਾਵਨਾ ਹੈਗੀ ਹੈ।
ਜੀ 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 ਜੀ
ਤੇ ਉਦੋਂ ਬਾਅਦ ਜਿਹੜੇ ਉਸ ਤੋਂ ਥੋੜਾ ਜਿਹਾ ਨੀਚੇ ਲੈਵਲ ਦੇ ਬੰਦੇ ਨੇ ਵੋਟਾਂ ਵਾਲੇ ਦੇ ਥਰੂ ਪੈਣਾ, ਉਹਦੇ ਵਿੱਚ ਕਾਫੀ ਬੰਦਿਆਂ ਦੀ ਗਿਣਤੀ ਆਉਂਦੀ ਹੈ। ਜਿਹੜਾ ਮਤਲਬ ਗਿਆਰਾਂ ਤਰੀਕ ਦੀ ਮੀਟਿੰਗ ਹੈ ਉਹ ਬਹੁਤ ਹੀ ਅਹਿਮੀਅਤ ਰੱਖਦੀ ਹੈ, ਕਿਉਂਕਿ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ ਇਲੈਕਸ਼ਨ ਹੋਣੀ ਹੈ, ਚੋਣ ਨਿਸ਼ਾਨ ਮਿਲਣੇ ਹੈ।
ਜੀ ਜੀ
ਉਹਨਾਂ ਨੇ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਗੁੱਟ ਨੂੰ ਤਕੜੀ ਮਿਲਦੀ ਹੈ ਜਾਂ ਜਿਹੜਾ ਕੋਈ ਨਵਾਂ ਅਕਾਲੀ ਦਲ ਬਣਦਾ ਉਸ ਨੂੰ ਤਕੜੀ ਮਿਲਦੀ ਹੈ, ਇਹ ਉਸ ਦਿਨ ਪਤਾ ਲੱਗੂਗਾ। ਉਹਨਾਂ ਨੇ ਜਿਹੜੀਆਂ ਆਪਦੀਆਂ ਚੋਣ ਦੀਆਂ ਕਾਰਵਾਈਆਂ ਨੇ ਅਬਜ਼ਰਵਰ ਵੀ ਨਿਯੁਕਤ ਕਰ ਦਿੱਤੇ ਨੇ ਤੇ ਚੋਣ ਕਮਿਸ਼ਨ ਦੇ ਕੋਲੇ ਰਿਪੋਰਟ ਵੀ ਭੇਜ ਦਿੱਤੀ ਹੈ। ਤੇ ਹੁਣ ਦੇਖੋ ਵੀ ਕੀ ਬਣਦਾ।
ਕਿਉਂਕਿ ਡਾਕਟਰ ਸਾਹਿਬ, ਇਹ ਵੀ ਅਪਡੇਟ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਦੋਨਾਂ, ਚਾਹੇ ਬਾਗੀ ਧੜਾ ਹੈ ਚਾਹੇ ਉਹ ਸੁਖਬੀਰ ਬਾਦਲ ਸਿੰਘ ਧੜਾ ਹੈ, ਸ਼੍ਰੋਮਣੀ ਅਕਾਲੀ ਦਲ ਹੈ ਮੇਨ, ਦੋਨਾਂ ਨੂੰ ਇਕੱਠਿਆਂ ਹੋਣ ਲਈ ਕਿਹਾ ਗਿਆ ਹੈ। ਪਰ ਹਾਂ, ਮੈਂ ਦੱਸ ਦਿੰਦਾ ਕਿ ਬਾਗੀ ਧੜੇ ਵੱਲੋਂ ਇਸ ਦੇ ਲਈ ਤਿਆਰ ਨਹੀਂ ਹਨ, ਉਹਨਾਂ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਨੂੰ।
ਦੇਖੋ ਜੀ, ਗੱਲ ਤਾਂ ਇਹ ਹੈ ਨਾ ਵੀ ਦੋਨਾਂ ਧਿਰਾਂ ਨੂੰ ਬੁਲਾ ਕੇ ਹੀ ਗੱਲ ਕਰਨੀ ਸੀ।
ਜੀ
ਇਹ ਮਤਲਬ ਕਾਫੀ ਚਰਚਾ ਹੈਗੀ ਸਿੱਖ ਸਮਾਜ ਦੇ ਵਿੱਚ ਵੀ ਜਿਹੜਾ ਇਸ ਤਰ੍ਹਾਂ ਦਾ ਮਤਲਬ ਇਹ ਹੋਇਆ ਕੰਮ, ਇਹਦੇ ਵਿੱਚ ਦੋਨੇ ਧਿਰਾਂ ਨੂੰ ਹੀ ਬੁਲਾ ਕੇ ਸਮਝਾਇਆ ਜਾਣਾ ਚਾਹੀਦਾ ਸੀ।
ਜੀ ਜੀ
ਜਿਹੜੇ ਨੇ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਥੋੜਾ ਜਿਹਾ ਸਾਈਡ ਤੇ ਹੋਇਆ, ਉਹਨਾਂ ਨੂੰ ਮਤਲਬ ਉਸ ਹਿਸਾਬ ਦੀ ਕੋਈ ਸਜ਼ਾ ਜਾਂ ਕੋਈ ਫੈਸਲਾ ਕੀਤਾ ਜਾਣਾ ਚਾਹੀਦਾ ਸੀਗਾ। ਮਤਲਬ ਜਦੋਂ ਕਿ ਦੋਨਾਂ ਧਿਰਾਂ ਨੂੰ ਬੁਲਾਇਆ ਹੀ ਨਹੀਂ ਗਿਆ, ਇਸ ਕਰਕੇ ਮਤਲਬ ਨਾ ਇਹ ਕਾਫੀ ਹੈ ਜਿਹੜੀ ਅੰਦਰ ਖਾਤੇ ਮਤਲਬ ਜਿਹੜੀ ਇਹ ਘਬਰਾਹਟ ਹੈ ਉਹ ਤੇ ਬੇਚੈਨੀ ਹੈ, ਉਹ ਸਾਰੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਦੋਨੇ ਗੁੱਟ ਉਹਨਾਂ ਦੇ ਵਿੱਚ ਪਾਈ ਜਾਂਦੀ ਹੈ। ਇਹ ਗੱਲ ਕਰ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਕਮਿਊਨਿਸਟਾਂ ਵਾਂਗੂ ਪਹਿਲਾਂ ਕੁਰਬਾਨੀ ਵਾਲਿਆਂ ਦਾ ਬਣਿਆ ਹੋਇਆ ਸੀਗਾ।
ਜੀ ਹਾਂਜੀ।
ਗੱਲ ਕਰ ਉੱਨੀ ਸੌ ਬਿਆਸੀ ਚ ਜਦੋਂ ਮੋਰਚਾ ਲੱਗਿਆ, ਉਸ ਤੋਂ ਬਾਅਦ ਉਸ ਤੋਂ ਬਾਅਦ ਇਹ ਜੀ ਮੁੱਦਾ ਮਤਲਬ ਪਰਿਵਾਰਵਾਦ ਦਾ ਬਣ ਗਿਆ, ਜਿਹਦੇ ਵਿੱਚ ਕਾਫੀ ਲੀਡਰਸ਼ਿਪ ਹੈ ਜਿਹੜੀ ਉਹ ਪਰਿਵਾਰਵਾਦ ਨੂੰ ਤਰਜੀਹ ਦੇਣ ਲੱਗ ਗਈ, ਤੇ ਇਸ ਕਰਕੇ ਮਤਲਬ ਜਿਹੜਾ ਇਹ ਨਿਘਾਰ ਹੈ ਉਹ ਸ਼ੁਰੂ ਹੈ ਤੇ ਅੱਜ ਤੱਕ ਜਾਰੀ ਹੈ।
ਹਾਂਜੀ ਹਾਂਜੀ
ਜਿਨ੍ਹਾਂ ਦੀਆਂ ਕੁਰਬਾਨੀਆਂ ਨੇ ਉਹਨਾਂ ਨੂੰ ਸਾਈਡ ਤੇ ਕੀਤਾ ਹੋਇਆ, ਤੇ ਜਿਹੜੇ ਬਿਨਾਂ ਕੁਰਬਾਨੀਆਂ ਤੇ ਚਾਪਲੂਸੀ ਮਹਿਕਮਾ ਹੈ ਉਹ ਭਾਰੂ ਹੈ।
ਹਾਂ, ਉਹ ਅੱਗੇ ਆਏ ਵੀ ਨੇ। ਕਿਉਂਕਿ ਡਾਕਟਰ ਸਾਹਿਬ, ਇਹੀ ਜਿਹੜਾ ਨਾ ਇੱਕ ਸਰਵੇ ਕਰਾਇਆ ਗਿਆ ਸੀ ਐਸਜੀਪੀਸੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ, ਤਾਂ ਲੋਕਾਂ ਦਾ ਇਹ ਕਹਿਣਾ ਸੀ ਕਿ ਵੀ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਣ ਦਿੰਦਾ, ਅਸੀਂ ਉਹਨਾਂ ਨਾਲ ਖੜੇ ਹਾਂ। ਪਰ ਲੋਕਾਂ ਦੇ ਗੁੱਸਾ ਪਾਇਆ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਖੁਦ ਆਪਣੇ ਆਪ ਨੂੰ ਪ੍ਰਧਾਨ ਕੋਸ਼ਿਸ਼ ਕਰ ਰਹੇ ਆ। ਉਹ ਕਹਿ ਰਹੇ ਵੀ ਤੁਹਾਡੇ ਤੋਂ ਕੋਈ ਸੀਨੀਅਰ ਲੀਡਰ ਵੀ ਆ, ਉਹਨਾਂ ਨੂੰ ਅੱਗੇ ਲਿਆ ਜਾਏ। ਜੇ ਤੁਸੀਂ ਕਹਿ ਰਹੇ ਹੋ ਵੀ ਕਈ ਵਾਕਈ ਲੀਡਰ ਆ ਜਿਹੜੇ ਭਾਰੇ ਪੈ ਰਹੇ ਨੇ, ਸੁਖਬੀਰ ਬਾਦਲ ਸਭ ਤੋਂ ਵੱਡੀ ਐਗਜ਼ਾਮਪਲ ਨੇ।
ਆ ਦੇਖੋ ਜੀ, ਗੱਲ ਇਹ ਹੈ ਵੀ ਜਿਹੜਾ ਪਰਿਵਾਰਵਾਦ, ਕੋਈ ਇਹ ਨਹੀਂ ਹੈ ਵੀ ਕੋਈ ਇੱਕ ਬੰਦਾ, ਕਾਫੀ ਬੰਦੇ ਨੇ ਜਿਹੜੇ ਪਰਿਵਾਰਵਾਦ ਦੀ ਉਪਜ ਹੈਗੇ ਨੇ, ਉਹਨਾਂ ਦੀ ਕੁਰਬਾਨੀ ਕੋਈ ਨਹੀਂ ਹੈਗੀ।
ਜੀ ਜੀ
ਮਤਲਬ ਇਹ ਲੋਕਾਂ ਦੇ ਵਿੱਚ ਕਾਫੀ ਚਰਚਾ ਹੈਗੀ ਹੈ, ਜਿਹੜੇ ਦੇ ਮਤਲਬ ਬਾਗੀ ਚਾਹੇ ਦੂਸਰਾ ਗੁੱਟ ਚਾਹੇ ਇੱਕ ਹੋਰ ਗੁੱਟ, ਮਤਲਬ ਜਿਨ੍ਹਾਂ ਦੀ ਕੋਈ ਕੁਰਬਾਨੀ ਨਹੀਂ, ਜਿਨ੍ਹਾਂ ਦੇ ਇਹਦੇ ਵਿੱਚ ਇੱਕ ਤਾਂ ਉਹ ਬੰਦੇ ਹੈਗੇ ਨੇ ਜਿਨ੍ਹਾਂ ਦੇ ਪੱਚੀ ਪੱਚੀ ਸਤਾਈ ਸਤਾਈ ਵੀਹ ਵੀਹ ਮੈਂਬਰਾਂ ਦੀਆਂ ਸ਼ਹਾਦਤਾਂ ਹੋਈਆਂ ਨੇ, ਉਹ ਲੋਕ ਨੇ, ਉਹ ਲੋਕ ਥੋੜੇ ਜਿਹੇ ਪਿੱਛੇ ਕਰ ਰੱਖੇ ਨੇ। ਇੱਕ ਬੰਦੇ ਜਿਹੜਿਆਂ ਨੇ ਕਦੇ ਵੀ ਪਾਰਟੀ ਵਾਸਤੇ ਕੋਈ ਪਾਣੀ ਦਾ ਗਲਾਸ ਵੀ ਘਰੋਂ ਨਹੀਂ ਪਿਲਾਇਆ, ਉਹ ਬੰਦੇ ਇਹਦੇ ਉੱਤੇ ਜਿਹੜੀ ਲੀਡਰਸ਼ਿਪ ਹੈ ਉਹਦੇ ਉੱਤੇ ਭਾਰੂ ਨੇ। ਇਸ ਕਰਕੇ ਮਤਲਬ ਸਿੱਖ ਜਗਤ ਹੈ ਜਿਹੜਾ ਕਾਫੀ ਦੁਵਿਧਾ ਦੇ ਵਿੱਚ ਪੈ ਰਿਹਾ, ਕਿਉਂਕਿ ਕੁਰਬਾਨੀ ਵਾਲੇ ਲੋਕ ਲੋਕਾਂ ਜਾਣਦੇ ਨੇ ਵੀ ਕਿਹਦੀ ਕੁਰਬਾਨੀ ਹੈ, ਉਹਨੂੰ ਕਿੱਥੇ ਖੜਾ ਕਰ ਰੱਖਿਆ, ਕਿਹਨੇ ਕੀਤਾ ਹੋਇਆ, ਕਿਉਂ ਕੀਤਾ ਹੋਇਆ, ਲੋਕ ਭਲੀ ਭਾਂਤ ਜਾਣੂ ਨੇ। ਇਸ ਕਰਕੇ ਮਤਲਬ ਇਹਨਾਂ ਚੀਜ਼ਾਂ ਤੋਂ ਨਿਜਾਤ ਪਾ ਕੇ ਸਿੱਖ ਜਗਤ ਨੂੰ ਸਾਰਾ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਮਤਲਬ ਨਿੱਜਤਾ ਨੂੰ ਤਿਆਗ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇਸ ਦੀ ਅਗਵਾਈ ਕਰਨੀ ਚਾਹੀਦੀ ਹੈ, ਤਾਂ ਕਿ ਇਹਦੇ ਵਿੱਚੋਂ ਜਿਹੜੀ ਨਿੱਜੀ ਸਿਆਸਤ ਹੈ ਉਹ ਦੂਰ ਹੋ ਜੇ ਤੇ ਪੰਥ ਤੇ ਪੰਜਾਬ ਹੈ ਜਿਹੜਾ ਉਹ ਚੜ੍ਹਦੀ ਕਲਾ ਵਿੱਚ ਹੋਵੇ।
ਡਾਕਟਰ ਸਾਹਿਬ, ਅਕਾਲ ਤਖਤ ਸਾਹਿਬ ਜਥੇਦਾਰ ਨੂੰ ਵੀ ਅੱਗੇ ਆਉਣ ਦਿੱਤਾ ਹੈ, ਉਹ ਕਰਾਸ ਸਮਝੌਤਾ ਉਹ ਉਹਨਾਂ ਨੂੰ ਅੱਗੇ ਆਉਣ ਦਿੱਤਾ, ਉਹ ਸਮਝਾਉਣ ਸੁਖਬੀਰ ਸਿੰਘ ਬਾਦਲ ਨੂੰ।
ਦੇਖੋ ਜੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੇ ਇਹ ਥੋੜਾ ਜਿਹਾ ਨਾ ਮਤਲਬ ਲੋਕ ਜਿਹੜੇ ਇਹਨਾਂ ਦੇ ਉੱਤੇ ਥੋੜਾ ਜਿਹਾ ਬਹੁਤ ਮਤਲਬ ਆਹ ਕਰ ਰਹੇ ਨੇ, ਬੇਭਰੋਸਗੀ ਜੀ ਵਾਲਾ ਕੰਮ ਹੈ ਵੀ, ਕਿਉਂਕਿ ਜਦੋਂ ਇਹਨਾਂ ਦੀ ਉਹ ਹੋਈ ਸੀ ਪਗੜੀ ਸਿਸਟਮ, ਉਸ ਨੂੰ ਵੀ ਮਤਲਬ ਕਾਫੀ ਉਦੋਂ ਵੀ ਰੌਲਾ ਪਿਆ ਸੀਗਾ।
ਜੀ
ਇਸ ਕਰਕੇ ਕੋਈ ਨਿਰਪੱਖ ਕੋਈ ਧਿਰ ਹੋਵੇ, ਨਿਰਪੱਖ ਜਿਹੜੀ ਸਾਰੀਆਂ ਧਿਰਾਂ ਨੂੰ ਮਨਜ਼ੂਰ ਹੋਵੇ, ਇਹ ਸਾਰੀਆਂ ਜਿਹੜੀਆਂ ਸੰਪਰਦਾਵਾਂ ਨੇ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਤੇ ਹੋਰ ਨੇ, ਮਤਲਬ ਕਾਫੀ ਹੈ ਜਿਹੜਾ ਇਹ ਬੜਾ ਸੋਚ ਸਮਝ ਦਾ ਵਿਸ਼ਾ ਹੈ, ਸੋਚ ਸਮਝ ਕੇ ਇਹਦੇ ਉੱਤੇ ਫੈਸਲੇ ਲੈਣੇ ਚਾਹੀਦੇ ਨੇ।
ਜੀ
ਸਾਰਿਆਂ ਤੋਂ ਪਹਿਲਾਂ ਫਿਰ ਗੱਲ ਸ਼੍ਰੋਮਣੀ ਕਮੇਟੀ ਦੀ ਆ ਜਾਂਦੀ ਹੈ।
ਜੀ
ਜਿੰਨਾ ਚਿਰ ਸ਼੍ਰੋਮਣੀ ਕਮੇਟੀ ਦਾ ਵਿੱਚ ਸਾਰੇ ਪੜ੍ਹੇ ਲਿਖੇ ਲੋਕ, ਪਾਰਟੀ ਰਹਿਤ ਲੋਕ, ਪਾਰਟੀ ਬਾਜੀ ਤੋਂ ਉੱਪਰ ਉੱਠੇ ਹੋਏ ਲੋਕ ਉਹ ਇੱਥੇ ਆਉਣ, ਫੇਰ ਮਸਲਾ ਹੱਲ ਹੋਊਗਾ, ਨਹੀਂ ਤਾਂ ਮਤਲਬ ਇਸ ਤਰ੍ਹਾਂ ਦੀ ਜਿਹੜੀ ਦੁਬਿਧਾ ਉਹ ਖੜੀ ਰਹੂ।
ਪਰ ਡਾਕਟਰ ਸਾਹਿਬ, ਗੱਲ ਤਾਂ ਇੱਥੇ ਵੀ ਉੱਠਦੀ ਹੈ ਨਾ ਕਿ ਜੇਕਰ ਕੋਈ ਵਿਚਕਾਰ ਨਹੀਂ ਆਂਦਾ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਖਤਮ ਵੀ ਹੋ ਸਕਦਾ ਹੈ, ਮੰਨਦੇ ਹੋ?
ਦੇਖੋ ਜੀ, ਜਿਹੜਾ ਇਹ ਖਤਮ ਤਾਂ ਨਹੀਂ ਹੁੰਦਾ ਹੁੰਦਾ ਕੋਈ ਵੀ ਚੀਜ਼ ਜਿਹੜੀ ਕਿਰਾਂ ਬਣ ਜਾਂਦੀ ਹੈ ਉਹ ਖਤਮ ਨਹੀਂ ਹੁੰਦੀ। ਉਹਦੀ ਗੱਲ ਕਰ ਉਹਦਾ ਨਿਘਾਰ ਜਾਂ ਥੋੜਾ ਜਿਹਾ ਆ ਜਾਂਦਾ ਹੁੰਦਾ, ਕੋਈ ਟਾਈਮ ਹੁੰਦਾ, ਉਹ ਟਾਈਮ ਦੇ ਵਿੱਚ ਮਤਲਬ ਦਬ ਜਾਂਦੀ ਹੈ, ਕਦੇ ਟਾਈਮ ਫੇਰ ਉਹ ਆ ਜਾਂਦਾ, ਉਹ ਉੱਠ ਖੜਦੀ ਹੈ। ਜਥੇਬੰਦੀਆਂ, ਲਹਿਰਾਂ, ਪਾਰਟੀਆਂ, ਇਹ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ। ਇਹ ਗੱਲ ਕਰ ਵੀ ਨਿਘਾਰ 'ਚ ਕਿਉਂ ਜਾਵੇ, ਇਹ ਇਹ ਜਿਹੜੀ ਸਮੁੱਚੀ ਲੀਡਰਸ਼ਿਪ ਹੈ ਇਹਨਾਂ ਨੂੰ ਨਿੱਜਤਾ ਤਿਆਗ ਕੇ ਇਹ ਪੰਥ ਦੇ ਭਲੇ ਲਈ ਇਹ ਮਤਲਬ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਚਾਹੀਦਾ, ਕਿਉਂਕਿ ਇਹ ਕੁਰਬਾਨੀ ਵਾਲੇ ਲੋਕਾਂ ਨੂੰ ਅੱਗੇ ਕੀਤਾ ਜਾਵੇ ਤੇ ਜਿਹੜੇ ਬੇਕੁਰਬਾਨੀ ਵਾਲੇ ਨੇ ਉਹਨਾਂ ਨੂੰ ਪਿੱਛੇ ਕੀਤਾ ਜਾਵੇ।
ਕਿਉਂ? ਜੀ ਜੀ
ਇਹ ਕੋਈ ਮਤਲਬ ਵਿਰਲਾ ਬੰਦਾ ਜਿਹੜਾ ਉਹ ਹੀ ਕਰ ਸਕਦਾ। ਹਰ ਇੱਕ ਬੰਦੇ ਦੇ ਤਿਆਗ ਦੀ ਭਾਵਨਾ ਜਿਹੜੀ ਕਹਿਣ ਨੂੰ ਬੜਾ ਸੌਖਾ ਲੱਗਦਾ ਪਰ ਤਿਆਗ ਕਰਨਾ ਬਹੁਤ ਔਖਾ ਹੈ।
ਕਿਉਂਕਿ ਡਾਕਟਰ ਸਾਹਿਬ, ਮੈਂ ਤੁਹਾਨੂੰ ਅਪਡੇਟ ਦੇਣਾ, ਜਿਹੜੇ ਬਾਗੀ ਧੜਾ ਹੈ ਉਹਨਾਂ ਨੇ ਜਿਹੜੀ ਭਰਤੀ ਕੀਤੀ ਹੈ ਉਹ ਪੰਦਰਾਂ ਤੋਂ ਉੱਪਰ ਭਰਤੀ ਪਰਸੋਂ ਸ਼ਾਮ ਤੱਕ ਹੋ ਚੁੱਕੀ ਹੈ। ਅਸੀਂ ਉਹਦੀ ਖਬਰ ਇੱਕ ਲਾਈਵ ਕਰਨ ਗਏ ਸੀ ਤਾਂ ਮੈਨੂੰ ਪਤਾ ਹੈ ਉਹ ਧੜਾ ਵੀ ਮਜ਼ਬੂਤ ਹੁੰਦਾ ਦਿਖਾਈ ਦੇ ਰਿਹਾ ਹੈ।
ਹਾਂਜੀ, ਦੇਖੋ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਜਿਹੜਾ ਦੋ ਤਰੀਕ ਨੂੰ ਹੋਏ ਸੀ, ਦੋ ਦਸੰਬਰ ਚੌਵੀ ਨੂੰ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਹੋਏ ਸੀ, ਉਹਨਾਂ ਦੇ ਮੁਤਾਬਕ ਹੈ ਉਹਦੇ 'ਚ ਇੱਕ ਕਮੇਟੀ ਬਣਾਈ ਸੀ ਵੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ ਇਹ ਅਗਵਾਈ ਕਰਨ ਦੇ ਯੋਗ ਨਹੀਂ ਰਹੀ।
ਜੀ।
ਮਤਲਬ ਗੱਲ ਕਰ ਜਿਹੜੀ ਸਮੁੱਚੀ ਲੀਡਰਸ਼ਿਪ ਹੈ ਜੇ ਉਹ ਸਾਈਡ ਤੇ ਹੋਵੇ ਤੇ ਨਵੀਂ ਮਤਲਬ ਜਿਹੜੀ ਚੋਣ ਹੈ ਉਹ ਨਵੇਂ ਬੰਦੇ ਚੁਣੇ ਜਾਣ ਤਾਂ ਕਿ ਨਵੀਂ ਜਿਹੜੀ ਲੀਡਰਸ਼ਿਪ ਹੈ ਉਹ ਆਵੇ। ਉਸ ਨੂੰ ਇਹ ਆਉਣ ਨਹੀਂ ਦੇ ਰਹੇ ਨਵੀਂ ਲੀਡਰਸ਼ਿਪ ਨੂੰ ਅੱਗੇ ਆਉਣ ਦੇ।
ਜੀ
ਨਵੀਂ ਲੀਡਰਸ਼ਿਪ ਸ਼੍ਰੋਮਣੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹਦੇ ਥਰੂ ਆਉਂਦੀ ਹੁੰਦੀ ਸੀ ਪਹਿਲਾਂ, ਕਿਉਂਕਿ ਮਤਲਬ ਹੁਣ ਗੱਲ ਕਰ ਹੁਣ ਜਦੋਂ ਵੋਟਾਂ ਸ਼੍ਰੋਮਣੀ ਕਮੇਟੀ ਦੀਆਂ ਹੀ ਨਹੀਂ ਪਈਆਂ ਫਿਰ ਨਵੀਂ ਲੀਡਰਸ਼ਿਪ ਆਵੇ ਕਿੱਥੋਂ?
ਜੀ ਜੀ
ਇਸ ਕਰਕੇ ਮਤਲਬ ਜਿੰਨਾ ਚਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਨਹੀਂ ਪੈਂਦੀਆਂ ਓਨਾ ਚਿਰ ਜਿਹੜੀ ਨਵੀਂ ਲੀਡਰਸ਼ਿਪ ਹੈ ਉਹਦੇ ਆਉਣ ਦੇ ਵਾਸਤੇ ਬਹੁਤ ਹੀ ਦਿੱਕਤਾਂ ਮੂਹਰੇ ਪੇਸ਼ ਆ ਰਹੀਆਂ ਨੇ।
ਯਾਨੀ ਕਿ ਸਾਰੀਆਂ ਗੱਲਾਂ ਇੱਥੇ ਮੁੱਕਦੀਆਂ ਡਾਕਟਰ ਸਾਹਿਬ ਵੀ ਐਸਜੀਪੀਸੀ ਦੀਆਂ ਚੋਣਾਂ ਸਭ ਦਾ ਹੱਲ ਨੇ।
ਕਾਫੀ ਮਸਲੇ ਹੱਲ ਹੋ ਜਾਣਗੇ ਜੀ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਦੇ ਨਾਲ, ਕਿਉਂਕਿ ਕੋਈ ਰਿਟਾਇਰ ਜੱਜ, ਕੋਈ ਰਿਟਾਇਰ ਆਈਪੀਐਸ ਅਫਸਰ, ਕੋਈ ਕੋਈ ਹੋਊਗਾ, ਕੋਈ ਕੋਈ ਹੋਊਗਾ, ਕੋਰਮ ਪੂਰਾ ਹੋਊਗਾ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਦੋਂ ਇਹ ਇਲੈਕਸ਼ਨਾਂ ਹੋਣ, ਸਮੁੱਚੇ ਐ ਮੰਨੋ ਵੀ ਗੁਰੂ ਸਾਹਿਬ ਨੂੰ, ਸਮੁੱਚੇ ਸਿੱਖ ਜਗਤ ਨੂੰ ਸਮਰਪਿਤ ਭਾਵਨਾਵਾਂ ਦੇ ਨਾਲ ਬਣਾਈ ਜਾਵੇ, ਨਾ ਕਿ ਕਿਸੇ ਇੱਕ ਬੰਦੇ ਦੇ ਜਾਂ ਕਿਸੇ ਗੁੱਟ ਦੇ ਨਾਲ। ਫੇਰ ਮਤਲਬ ਜਿਹੜੇ ਫੈਸਲੇ ਹੋਣਗੇ ਉਹ ਫੈਸਲੇ ਸਮੁੱਚੇ ਪੰਜਾਬ, ਸਮੁੱਚੀ ਸਿੱਖ ਜਗਤ ਵਾਸਤੇ ਹੋਣਗੇ, ਨਾ ਕਿ ਕਿਸੇ ਗੁੱਟ ਜਾਂ ਗਰੁੱਪ ਵਾਸਤੇ।
ਚਲੋ ਰਜਿੰਦਰ ਜੀ, ਤੁਸੀਂ ਆਪਣੇ ਸਾਨੂੰ ਸਾਡੇ ਅੱਜ ਦੇ ਮੁੱਦੇ ਵਧੀਆ ਵਿਚਾਰ ਸਾਂਝੇ ਕੀਤੇ, ਮੈਂ ਤੁਹਾਡਾ ਤੇ ਆਪਣੇ ਵੱਲੋਂ ਤੇ ਚੈਨਲ ਵੱਲੋਂ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਜਿਨ੍ਹਾਂ ਨੇ ਸਾਨੂੰ ਬੜੇ ਵਧੀਆ ਮੁੱਦੇ ਦੇ ਬਹੁਤ ਵਧੀਆ ਟਿੱਪਣੀਆਂ ਕੀਤੀਆਂ ਨੇ ਕਿ ਜਿਹੜੇ ਹੁਕਮਨਾਮੇ ਜਾਰੀ ਹੋਏ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਹਦੇ ਜਿਹੜੇ ਆਦੇਸ਼ ਜਾਰੀ ਹੋਏ ਨੇ, ਉਹ ਜਿਹੜੇ ਯਾਨੀ ਕਿ ਜਥੇਦਾਰਾਂ ਦੀਆਂ ਕੁਝ ਤਾਂ ਬਿਆਨ ਮਿਲਦੇ ਨੇ, ਕੁਝ ਨਹੀਂ ਮਿਲ ਰਹੇ, ਜਿਸ ਕਰਕੇ ਸਿਆਸੀ ਘਮਾਸਾਨ ਵੀ ਜਾਰੀ ਹੈ, ਕਿਉਂਕਿ ਹੁਣ ਜਥੇਦਾਰਾਂ ਦੀ ਜੇਕਰ ਰਾਏ ਨਹੀਂ ਮਿਲੇਗੀ ਤਾਂ ਫਿਰ ਪੰਗੇ ਤਾਂ ਪੈਣਗੇ। ਤੇ ਉਧਰ ਜੇ ਗੱਲ ਕੀਤੀ ਜੇ ਤਾਂ ਹੁਣ ਜਿਹੜੀ ਗਿਆਰਾਂ ਤਰੀਕ ਦੀ ਮੀਟਿੰਗ ਹੈ ਅਕਾਲੀ ਦਲ ਦੀ ਤੇ ਬਾਗੀ ਧਿਰ ਨੂੰ ਜਿਹੜਾ ਬੁਲਾਇਆ ਗਿਆ ਹੈ, ਪਰ ਬਾਗੀ ਧਿਰ ਨੇ ਤੁਹਾਨੂੰ ਦੱਸ ਦਈਏ ਕਿ ਹਜੇ ਕਿ ਇਸ ਦੇ ਵਿੱਚ ਕੋਈ ਹਾਮੀ ਨਹੀਂ ਭਰੀ। ਹੁਣ ਦੇਖਣਾ ਇਹ ਹੈ ਕਿ ਕੀ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਉੱਠੇਗਾ ਜਾਂ ਥੱਲੇ ਆਏਗਾ, ਕਿਉਂਕਿ ਥੱਲੇ ਪਹਿਲੇ ਹੀ ਬਹੁਤ ਆ ਚੁੱਕੇ ਹੈ। ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਨਵੇਂ ਚਿਹਰੇ ਹੁਣ ਆਉਣ ਦੀ ਆਸ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਇਹ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਨਿਸ਼ਾਨ ਕੀ ਹੋਏਗਾ, ਚੋਣ ਨਿਸ਼ਾਨ, ਕਿਉਂਕਿ ਜਿਹੜਾ ਵੀ ਪਾਰਟੀ ਆਏਗੀ ਉਹ ਨਵਾਂ ਚੋਣ ਨਿਸ਼ਾਨ ਦਿੱਤਾ ਜਾਏਗਾ। ਦੇਖਦੇ ਹਾਂ ਉਹ ਤੱਕੜੀ ਦੀ ਮੋਹਰ ਲਾਉਂਦੀ ਹੈ ਜਾਂ ਕੋਈ ਹੋਰ ਨਵਾਂ ਲੀਡਰ ਸਾਹਮਣੇ ਆਉਂਦਾ ਹੈ। ਪਰ ਜਿਹੜੀਆਂ ਗੱਲਾਂ ਆ ਰਹੀਆਂ ਨੇ, ਜੋ ਲੋਕਾਂ ਦੀ ਰਾਏ ਹੈ ਕਿ ਸੁਖਬੀਰ ਸਿੰਘ ਬਾਦਲ ਜੋ ਕਿ ਸਰਪ੍ਰਸਤ ਪ੍ਰਧਾਨ ਕਹਾਉਂਦੇ ਨੇ, ਉਸਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਥੱਲੇ ਡਿੱਗਦਾ ਦਿਖਾਈ ਦੇ ਰਿਹਾ ਹੈ। ਤੇ ਜਿਸ ਨੂੰ ਲੈ ਕੇ ਹੁਣ ਜਥੇਦਾਰਾਂ ਦੀ ਵੀ ਜਿਹੜੀ ਹੈ ਐਸਜੀਪੀਸੀ ਕਮੇਟੀ, ਉਹਦੇ ਵੀ ਜਿਹੜੇ ਆਦੇਸ਼ ਜਾਰੀ ਹੋ ਰਹੇ ਨੇ, ਉਹਨਾਂ ਦੇ ਵਿੱਚ ਵੀ ਵਿਭਿੰਨਤਾਵਾਂ ਪਾਈਆਂ ਜਾ ਰਹੀਆਂ ਨੇ, ਉਹ ਮੈਚ ਨਹੀਂ ਕਰ ਰਹੇ, ਮੇਲ ਨਹੀਂ ਕਰ ਰਹੇ, ਜਿਸ ਕਰਕੇ ਹੁਣ ਇੱਕ ਸਿਰਮੋਹੀ ਐਸਜੀਪੀਸੀ ਕੰਪਨੀ ਵੀ ਮਾਫੀ ਚਾਹੁੰਦਾ ਕੰਪਨੀ ਕਿਹਾ ਗਿਆ, ਕਮੇਟੀ ਦੇ ਵੀ ਸਵਾਲ ਖੜੇ ਹੋ ਰਹੇ ਨੇ। ਆਖਰ ਕਦ ਤੱਕ ਖੜੇ ਹੋਣਗੇ ਸਵਾਲ ਸਾਡੀ ਐਸਜੀਪੀਸੀ ਤੇ? ਇਹ ਬਹੁਤ ਵੱਡਾ ਇੱਕ ਕੁਐਸਚਨ ਮਾਰਕ ਵੀ ਹੈ। ਸੋ ਦੋਸਤੋ, ਇਹ ਸਾਡਾ ਅੱਜ ਦਾ ਜਿਹੜਾ ਲਾਈਵ ਦਾ ਸਵੇਰ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂ ਕੋਈ ਹੋਰ ਲਾਈਵ ਦਾ ਵਿਸ਼ੇਸ਼ ਮੁੱਦਾ ਲੈ ਕੇ। ਤੁਸੀਂ ਉੱਤੋਂ ਦੇਖੋ।